ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਆਪਣੀ ਗੱਲਬਾਤ ਦਾ ਵਿਸ਼ਾ ਸਤਾਵਰ ਵੇਲ ਜਾਂ ਸਤਾਵਰ ਵੀ ਕਹਿ ਦਿੰਦੇ ਆ ਇਹਨੂੰ। ਇਹਦੀਆਂ ਜੜ੍ਹਾਂ ਸਫੈਦ ਮੂਸਲੀ ਵਰਗੀਆਂ ਹੁੰਦੀਆਂ, ਇਹਦੀਆਂ ਜੜ੍ਹਾਂ ਹੀ ਵਰਤੋਂ ਵਿੱਚ ਆਉਂਦੀਆਂ। ਇਹ ਜੜੀ ਬੂਟੀ ਨੂੰ ਖਾਸ ਕਰਕੇ ਔਰਤਾਂ ਦੀ ਸਹੇਲੀ ਕਿਹਾ ਜਾਂਦਾ, ਕਿਉਂਕਿ ਔਰਤਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਇਹਦੇ ਇਲਾਜ ਵਿੱਚ, ਜਿਹੜਾ ਬਿਮਾਰੀਆਂ ਦਾ ਇਲਾਜ ਆ, ਉਹਦੇ ਵਿੱਚ ਨਾ ਇਹਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ। ਇਹ ਐਂਟੀਆਕਸੀਡੈਂਟ ਹੁੰਦੀ ਹੈ। ਇਹਦਾ ਪਾਊਡਰ ਤੇ ਕੈਪਸੂਲ ਬਾਜ਼ਾਰ ਵਿੱਚੋਂ ਆਮ ਮਿਲਦੇ ਆ। ਇਹ ਕਿਸੇ ਵੀ ਤਰ੍ਹਾਂ ਦੀ ਸਰੀਰਕ ਜਾਂ ਮਾਨਸਿਕ ਕਮਜ਼ੋਰੀ ਹੋਵੇ, ਉਹਨੂੰ ਦੂਰ ਕਰਦੀ ਹੈ। ਸਾਡੀ ਪਾਚਨ ਸ਼ਕਤੀ ਨੂੰ ਵਧਾਉਂਦੀ ਹੈ। ਇਹ ਅੰਤੜੀਆਂ ਨੂੰ ਮਜ਼ਬੂਤ ਕਰਦੀ ਹੈ। ਇਹ ਸਾਡੇ ਹਾਰਮੋਨਸ ਨੂੰ ਸੰਤੁਲਿਤ ਰੱਖਣ ਦਾ ਵੀ ਕੰਮ ਕਰਦੀ ਹੈ। ਸੋ ਦੋਸਤੋ, ਵੀਡੀਓ ਵਧੀਆ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।